ਤੁਸੀਂ ਦੇਖ ਰਹੇ ਹੋ SMZ news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਗੱਲਬਾਤ ਉਹੀ ਹੈ, ਕਿਸਾਨੀ ਧਰਨਾ, ਸਿਆਸਤ ਦਾ ਮੁੱਦਾ। ਗੱਲਬਾਤ ਇਹ ਹੈ ਕਿ ਕਿਸਾਨੀ ਧਰਨੇ ਦੇ ਵਿੱਚ ਹੁਣ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਸ਼ਮੂਲੀਅਤ ਕਰ ਲਈ ਹੈ। ਕੀ ਲੱਗਦਾ, ਕੀ ਫਰਕ ਪਊਗਾ, ਕਿਸਾਨੀ ਧਰਨੇ 'ਚ ਜਾਨ ਪਊਗੀ?
ਭੁਪਿੰਦਰ ਜੀ, ਵੈਸੇ ਤੇ ਜਿੰਨੀਆਂ ਵੀ ਕਿਸਾਨੀ ਜਥੇਬੰਦੀਆਂ ਨੇ ਸ਼ੁਰੂ ਤੋਂ ਹੀ ਕਿਸਾਨੀ ਅੰਦੋਲਨ ਦੇ ਸਮਰਥਨ 'ਚ ਸਨ ਤੇ ਹੈ, ਪਰ ਜਿਸ ਢੰਗ ਨਾਲ ਆਪਾਂ ਜੇ ਗੱਲ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ, ਜੋਗਿੰਦਰਪਾਲ ਸਿੰਘ ਉਗਰਾਹਾਂ ਜਿਹੜੇ ਕਿ ਪ੍ਰਧਾਨ ਨੇ BKU Ugrahan ਦੇ, ਇਹ ਦੱਸ ਦਈਏ ਕਿ ਪਿਛਲੀ ਵਾਰ ਜਿਹੜਾ ਕਿਸਾਨ ਅੰਦੋਲਨ ਹੋਇਆ ਸੀ ਉਹਦੇ 'ਚ ਵੀ BKU Ugrahan ਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ ਤੇ ਇਹ ਜਿਹੜੀ ਯੂਨੀਅਨ ਹੈ ਇਹ ਸਭ ਤੋਂ ਵੱਡੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਹੈ ਕਿਸਾਨੀ ਜਥੇਬੰਦੀਆਂ ਜਿੰਨੀਆਂ ਨੇ Punjab ਦੀਆਂ। ਸੋ ਵੈਸੇ ਤੇ ਜਿੰਨੀਆਂ ਕਿਸਾਨ ਯੂਨੀਅਨ ਹੈਗੀਆਂ ਉਹਨਾਂ ਦੇ ਇਹ ਜਿਹੜੀ ਉਗਰਾਹਾਂ ਯੂਨੀਅਨ ਸੀਗੀ ਇਹ ਸ਼ੁਰੂ ਪਹਿਲਾਂ ਵੀ ਇੱਕਸਾਰ ਸੀਗੇ। ਦੇਖੋ, ਮੈਂ ਪਹਿਲਾਂ ਵੀ ਗੱਲ ਕੀਤੀ ਕਿ ਚੜੂਨੀ ਹੋਰਾਂ ਨੇ, ਡੱਲੇਵਾਲ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਬੇਸ਼ੱਕ ਸਾਡੇ ਜਿਹੜੇ ਆਪਸੀ ਜਿੰਨੀਆਂ ਵੀ ਜਥੇਬੰਦੀਆਂ ਨੇ ਕੁਝ ਕੁ ਵਿਚਾਰ ਜਿਹੜੇ ਨੇ ਉਹਨਾਂ ਨਾਲ ਸਾਡੀ ਸਹਿਮਤ ਬੇਸ਼ੱਕ ਨਹੀਂ ਹੈ, ਪਰ ਕਿਸਾਨੀ ਅੰਦੋਲਨ ਦੇ ਮੁੱਦੇ ਤੇ ਅਸੀਂ ਇੱਕ ਮੁੱਠ ਹਾਂ, ਸਾਡੇ ਵਿਚਾਰ ਸਾਂਝੇ ਨੇ, ਅਸੀਂ ਇਕਜੁੱਟ ਹੋ ਕੇ ਇਸ ਅੰਦੋਲਨ ਨੂੰ ਸਫਲ ਬਣਾਉਣਾ ਹੈ। ਸੋ ਹੁਣ BKU Ugrahan ਜਿਹੜੀ ਜਥੇਬੰਦੀ ਹੈ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮੋਰਚਾ ਜਿਹੜਾ ਹੈਗਾ, ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਤੇ ਯੂਨਾਈਟਿਡ ਕਿਸਾਨ ਮੋਰਚਾ ਦੇ ਸਮਰਥਨ ਦੇ ਵਿੱਚ ਪੂਰੀ ਤਰ੍ਹਾਂ ਨਿੱਤਰ ਕੇ ਆ ਗਈ ਹੈ। ਹੁਣ ਇਹਦੇ ਨਾਲ ਜਿਹੜੀ ਸਰਕਾਰ ਹੈ, ਸਰਕਾਰ ਕਿਤੇ ਨਾ ਕਿਤੇ ਜਿਹੜੀ ਹੈਗੀ ਹੈ ਉਹ ਇਸ ਇਹਨਾਂ ਦੇ ਜਿਹੜੇ ਹੈਗੇ ਸ਼ਮੂਲੀਅਤ ਨੂੰ ਲੈ ਕੇ ਕਿਤੇ ਨਾ ਕਿਤੇ ਸਰਕਾਰ ਦੇ ਮੱਥੇ ਤੇ ਤਿਊੜੀਆਂ ਪੈ ਗਈਆਂ ਨੇ, ਕਿਉਂਕਿ ਸਟਰੋਂਗ ਨੇ ਉਗਰਾਹਾਂ ਜਿਹੜੀ ਜਥੇਬੰਦੀ ਹੈ ਸਟਰੋਂਗ। ਤੇ ਵੈਸੇ ਵੀ ਜੇ ਆਪਾਂ ਬਾਕੀ ਜਿੰਨੇ ਵੀ ਜਥੇਬੰਦੀਆਂ ਉੱਥੇ ਬੈਠੀਆਂ ਹੋਈਆਂ ਨੇ ਸੰਘਰਸ਼ ਦੇ ਵਿੱਚ, ਤੁਸੀਂ ਦੇਖ ਲਓ ਕਿ ਪੂਰੀ ਤਰ੍ਹਾਂ ਸਟਰੋਂਗ ਹੋ ਕੇ ਸਰਕਾਰ ਦੇ ਨਾਲ ਸੰਘਰਸ਼ ਕਰ ਰਹੀਆਂ ਨੇ। ਠੀਕ ਹੈ ਜੀ, ਔਰ ਪੂਰੀ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਉੱਥੇ ਇਸ ਵੇਲੇ ਮਾਹੌਲ ਬਣਿਆ ਹੋਇਆ ਉਹ ਮਾਹੌਲ ਇਸ ਵੇਲੇ ਪੂਰੀ ਤਰੀਕੇ ਦੇ ਨਾਲ ਤੁਸੀਂ ਦੇਖ ਲਓ ਕਿ ਸਟਰੋਂਗ ਪੋਜੀਸ਼ਨ 'ਚ ਕਿਸਾਨ ਨੇ ਹਰ ਤਰੀਕੇ ਨਾਲ ਜਿਹੜਾ ਉੱਥੇ ਇੱਕ ਤਰ੍ਹਾਂ ਦੀ ਆਪਾਂ ਕਹਿ ਲਈਏ ਕਿ ਆਰ ਪਾਰ ਦੀ ਲੜਾਈ ਦੇ ਮੋਡ ਦੇ ਵਿੱਚ ਨੇ
ਜੀ।
ਜੀ।
ਵਰਿੰਦਰ ਜੀ, ਮੈਂ ਇਹ ਪੁੱਛਣ ਲੱਗਿਆ ਸੀ ਕਿ ਲੋਕ ਸਭਾ ਚੋਣਾਂ ਵੀ ਨੇ, ਹਨਾ, ਥੋੜੇ ਦਿਨਾਂ ਤੱਕ ਕਹਿੰਦੇ ਕੋਡ ਆਫ ਕੰਡਕਟ ਵੀ ਲੱਗ ਜਾਵੇਗਾ, ਤੇ ਕਿਸਾਨੀ ਧਰਨੇ ਦੇ ਵਿੱਚ ਵੈਸੇ ਤਾਂ ਇੱਕ ਗੱਲ ਤਾਂ ਇਹ ਵੀ ਨਹੀਂ ਸਾਹਮਣੇ ਆ ਰਹੀ ਕਿ ਗੱਠਜੋੜ ਹੋਵੇਗਾ, ਤੇ ਗੱਠਜੋੜ ਹੋਵੇਗਾ ਤਾਂ ਸੀਟਾਂ ਦੀ ਵੰਡ ਕਿੱਦਾਂ ਦੀ ਹੋਵੇਗੀ, ਸਿਆਸਤ ਕਿਸ ਮੋੜ ਵੱਲ ਜਾ ਰਹੀ ਹੈ, ਇਹਦਾ ਕੀ ਅੰਦਾਜ਼ਾ ਲਗਾਇਆ ਜਾ ਸਕਦਾ?
ਭੁਪਿੰਦਰ ਜੀ, ਮੇਰੀ ਹੁਣ ਵੀ ਕੁਝ ਸਮਾਂ ਪਹਿਲਾਂ ਕਾਫੀ ਜਿਹੜੇ ਸਿਆਸੀ ਆਗੂ ਨੇ ਉਹਨਾਂ ਨਾਲ ਗੱਲਬਾਤ ਹੋ ਰਹੀ ਸੀ। ਇਸ ਵੇਲੇ ਜੋ ਹਾਲਾਤ ਹੈਗੇ ਨੇ, ਜੇ ਕਿਸਾਨੀ ਅੰਦੋਲਨ ਨਾ ਹੁੰਦਾ ਤੇ ਹੁਣ ਨੂੰ ਬਹੁਤ ਕੁਝ ਚੀਜ਼ਾਂ ਵੱਖਰੀ ਤਰੀਕੇ ਦੀਆਂ ਹੋਣੀਆਂ ਸੀ, ਬਹੁਤ ਸਾਰੀਆਂ ਅਨਾਉਂਸਮੈਂਟਸ ਹੋ ਜਾਣੀਆਂ ਸੀ ਤੇ ਕਿਤੇ ਨਾ ਕਿਤੇ ਉਮੀਦਵਾਰਾਂ ਦੇ ਜਿਹੜੇ ਐਲਾਨ ਹੈ ਉਹ ਵੀ ਪਾਰਟੀਆਂ ਨੇ ਕਰ ਦੇਣੇ ਸੀ, ਵੱਖ-ਵੱਖ ਪਾਰਟੀਆਂ ਨੇ, ਤੇ ਹੋ ਸਕਦਾ ਸਮੀਕਰਨ ਵੀ ਵੱਖਰੇ ਹੀ ਹੁੰਦੇ। ਹੋ ਸਕਦਾ ਹੈ ਜਿਸ ਢੰਗ ਨਾਲ ਗੱਲਾਂ ਬਾਤਾਂ ਚੱਲਦੀਆਂ ਸੀਗੀਆਂ ਕਿ ਆਪਣੇ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਗੱਠਜੋੜ ਵੀ ਹੋ ਜਾਂਦਾ, ਜਿਹਦੀ ਹੁਣ ਸੰਭਾਵਨਾ ਜਿਹੜੀ ਹੈ ਉਹ ਘਟਦੀ ਨਜ਼ਰ ਆ ਰਹੀ ਹੈ। ਹੁਣ ਜਿਸ ਤਰੀਕੇ ਦੇ ਨਾਲ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਕਿਰਤੀ ਮੋਰਚੇ ਦੇ ਜਿਹੜੇ ਪ੍ਰਧਾਨ ਹੈਗੇ ਨੇ ਬੂਟਾ ਸਿੰਘ ਰਣ ਸਿੰਘ, ਉਹਨਾਂ ਨੇ ਵੀ ਇਹ ਸਿੱਧੇ ਸਿੱਧੇ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਨੂੰ, ਭਾਜਪਾ ਨੂੰ ਕਿਹਾ ਕਿ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ ਇਹ ਮੰਨ ਲੈਣੀਆਂ ਚਾਹੀਦੀਆਂ ਨੇ, ਅੜਨਾ ਨਹੀਂ ਚਾਹੀਦਾ। ਸੋ ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਸਭ ਚੀਜ਼ਾਂ ਬੜੀਆਂ ਇਸ ਗੱਲ ਵੱਲ ਇਸ਼ਾਰਾ ਕਰਦੀਆਂ ਨੇ। ਤੇ ਜਿਹੜਾ ਹੁਣ ਜਿਹੜਾ ਗੱਠਜੋੜ ਹੈ ਉਹਦੀ ਸੰਭਾਵਨਾ ਜਿਹੜੀ ਹੈ ਨਾ ਅਕਾਲੀ ਦਲ ਦਾ ਔਰ ਬੀਜੇਪੀ ਦਾ ਗੱਠਜੋੜ ਦੀਆਂ ਸੰਭਾਵਨਾ ਉਹ ਨਾ ਦੇ ਬਰਾਬਰ ਰਹਿ ਗਈਆਂ ਨੇ।
ਜੀ ਵਰਿੰਦਰ ਜੀ, ਇੱਥੇ ਇੱਕ ਗੱਲ ਇਹ ਵੀ ਪੁੱਛਣੀ ਚਾਹੂੰਗਾ ਕਿ ਇਹ ਜਿਹੜਾ ਗੱਠਜੋੜ ਸੀਗਾ ਅਕਾਲੀ ਦਲ ਦਾ ਤੇ ਬੀਜੇਪੀ ਦਾ, ਇਹ ਤਾਂ ਨੇਪਰੇ ਚੜਿਆ ਨਹੀਂ, ਤੇ ਬਹੁਜਨ ਸਮਾਜ ਪਾਰਟੀ ਦੇ ਨਾਲੋਂ ਵੀ ਗੱਠਜੋੜ ਜਿਹੜਾ ਅਕਾਲੀ ਦਲ ਦਾ ਟੁੱਟ ਗਿਆ। ਕੀ ਲੱਗਦਾ ਹੁਣ ਕੀ ਅੱਗੇ ਸਮੀਕਰਨ ਹੋਣਗੇ ਕਿ ਬੀਐਸਪੀ ਦੇ ਨਾਲ ਹੋ ਸਕਦਾ ਜਾਂ ਨਹੀਂ ਹੋ ਸਕਦਾ, ਜਾਂ ਕੀ ਲੱਗਦਾ ਕੀ ਅੱਗੇ ਸ਼੍ਰੋਮਣੀ ਅਕਾਲੀ ਦਲ ਕੀ ਅੱਗੇ ਸਟੈਪ ਲੈਂਦੀ ਹੈ?
ਉਹ ਤੇ ਮੈਂ ਤੁਹਾਨੂੰ ਭੁਪਿੰਦਰ ਜੀ, ਆਪਾਂ ਪਹਿਲੇ ਪਿਛਲੇ ਪ੍ਰੋਗਰਾਮਾਂ 'ਚ ਵੀ ਜ਼ਿਕਰ ਕੀਤਾ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੇਸ਼ੱਕ ਬਹੁਜਨ ਸਮਾਜ ਪਾਰਟੀ ਤੇ ਅਕਾਲੀ ਦਲ ਦਾ ਪਹਿਲਾਂ ਗੱਠਜੋੜ ਸੀ, ਪਰ ਜਿਵੇਂ ਕਿ ਬਹੁਜਨ ਸਮਾਜ ਪਾਰਟੀ ਦੇ ਆਗੂਆਂ ਦਾ ਇਹ ਕਹਿਣਾ ਸੀਗਾ ਕਿ ਕਾਫੀ ਲੰਮੇ ਸਮੇਂ ਤੋਂ ਨਾ ਤੇ ਦੋਨਾਂ ਪਾਰਟੀਆਂ ਦੇ ਵਿਚਾਲੇ ਕੋਈ ਮੀਟਿੰਗ ਹੋਈ ਹੈ ਤੇ ਨਾ ਹੀ ਭਾਰਤੀ ਆਪਣੇ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਗੱਲਬਾਤ ਕਹੀ ਹੈ ਜਾਂ ਆਖੀ ਹੈ। ਸੋ ਇਹ ਚੀਜ਼ ਨੂੰ ਨਾ ਪੱਖੀ ਲੈਂਦਿਆਂ ਹੋਇਆਂ ਜਿਸ ਢੰਗ ਨਾਲ ਜੋ ਜੋ ਚੀਜ਼ਾਂ ਹੋ ਰਹੀਆਂ ਸੀ, ਜਿਸ ਢੰਗ ਨਾਲ ਗੱਲਾਂ ਬਾਤਾਂ ਚੱਲਦੀਆਂ ਪਈਆਂ ਸੀਗੀਆਂ ਬੀਜੇਪੀ ਦੀਆਂ ਤੇ ਔਰ ਅਕਾਲੀ ਦਲ ਦੀਆਂ, ਇਹਨਾਂ ਨੇ ਸਾਫ਼ ਕਹਿ ਦਿੱਤਾ ਸੀ, ਐਲਾਨ ਕਰਤਾ ਸੀ ਬਹੁਜਨ ਸਮਾਜ ਪਾਰਟੀ ਨੇ ਕਿ ਹੁਣ ਨਹੀਂ, ਹੁਣ ਅਸੀਂ ਜਿਹੜਾ ਹੈਗਾ ਗੱਠਜੋੜ ਜਿਹੜਾ ਹੈਗਾ ਉਹ ਨਹੀਂ ਕਰਨਾ ਚਾਹੁੰਦੇ। ਸੋ ਇਸ ਵੇਲੇ ਮੈਨੂੰ ਨਹੀਂ ਲੱਗਦਾ ਕੋਈ ਨਵੇਂ ਸਿਰੇ ਤੋਂ ਕੋਈ ਗੱਠਜੋੜ ਦੀ ਕੋਈ ਸੰਭਾਵਨਾ ਦੁਬਾਰਾ ਤੋਂ ਨਜ਼ਰ ਆਊਗੀ।
ਮੈਂ ਮਤਲਬ ਇਦਾਂ ਦੀ ਗੱਲ ਕਰਨਾ, ਮੈਂ ਇੱਕ ਪਾਸੇ ਤਾਂ ਇਹਨਾਂ ਨੇ ਹੱਥ ਛੱਡ ਵੀ ਦਿੱਤਾ ਤੇ ਦੂਜੇ ਪਾਸੇ ਹੱਥ ਫੜਿਆ ਵੀ ਨਹੀਂ ਗਿਆ।
ਬਿਲਕੁਲ, ਕਿਉਂਕਿ ਇਸ ਵੇਲੇ ਜਿਹੜੀ ਸਿਚੁਏਸ਼ਨ ਹੈ ਨਾ ਆਪਣੇ ਭੁਪਿੰਦਰ ਜੀ, ਜਿਹੜੇ ਸਮੀਕਰਨ ਹੈ ਨਾ ਉਹ ਹਾਲਾਤ ਮਾਹੌਲ ਦੇ ਹਿਸਾਬ ਨਾਲ ਬਣਦੇ ਜਾਂ ਟੁੱਟਦੇ ਨੇ। ਸੋ ਇਸ ਵੇਲੇ ਮਾਹੌਲ ਜਿਹੜੇ ਨੇ ਸਮੀਕਰਨ ਨੇ ਜਿਹੜੇ ਉਹ ਹੋਰ ਵੱਖਰੇ ਤਰ੍ਹਾਂ ਦੇ ਹੋ ਚੁੱਕੇ ਨੇ। ਅੱਜ ਤੋਂ ਕਿਸਾਨੀ ਅੰਦੋਲਨ ਤੋਂ ਪਹਿਲਾਂ ਦੀ ਜੇ ਗੱਲ ਕਰੀਏ, ਕੁਝ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਸਮੀਕਰਨ ਕੁਝ ਹੋਰ ਸੀਗੇ, ਹੁਣ ਸਮੀਕਰਨ ਜਿਹੜੇ ਨੇ ਕੁਝ ਹੋਰ ਨੇ। ਸੋ ਇਸ ਵੇਲੇ ਜੋ ਹਾਲਾਤ ਨੇ ਉਹ ਦੇਖਿਆ ਜਾਵੇ ਥੋੜਾ ਜਿਹਾ ਮੈਨੂੰ ਲੱਗਦਾ ਕਿ ਕੰਮ ਲੰਮਾ ਪੈ ਗਿਆ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ। ਬੇਸ਼ੱਕ ਜਿਹੜਾ ਹੈਗਾ ਮਈ ਦੇ ਮਹੀਨੇ ਤੱਕ ਹਰ ਹੀਲੇ ਜੋ ਹੈਗਾ ਉਹ ਚੋਣਾਂ ਹੋ ਜਾਣੀਆਂ ਚਾਹੀਦੀਆਂ ਨੇ ਕਾਨੂੰਨ ਦੇ ਹਿਸਾਬ ਨਾਲ ਦੇਖੀਏ, ਪਰ ਥੋੜਾ ਜਿਹਾ ਜਿਸ ਢੰਗ ਨਾਲ ਆਪਾਂ ਸੁਣਦੇ ਪਏ ਸੀ ਕਿ ਸ਼ਾਇਦ ਮਾਰਚ ਦੇ ਪਹਿਲੇ ਹਫਤੇ ਚੋਣਾਂ ਹੋ ਜਾਣ ਪਰ ਮੈਨੂੰ ਲੱਗਦਾ ਜਿੰਨੀ ਦੇਰ ਤੱਕ ਮਸਲਾ ਹੱਲ ਨਾ ਹੋਇਆ, ਹੋ ਸਕਦਾ ਇਹ ਥੋੜਾ ਜਿਹਾ ਕੰਮ ਲੇਟ ਹੋ ਸਕਦਾ, ਲੰਮਾ ਪੈ ਸਕਦਾ ਥੋੜਾ ਜਿਹਾ, ਜ਼ਿਆਦਾ ਨਹੀਂ।
ਜੀ,
ਪਰ ਦੂਜੇ ਪਾਸੇ ਇਹ ਹੈ ਕਿ ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ, ਕਿਉਂਕਿ ਐਮਐਸਪੀ ਦੇ ਉੱਤੇ, ਐਮਐਸਪੀ ਦੀ ਗਰੰਟੀ ਦੇ ਉੱਤੇ ਇਸ ਵੇਲੇ ਰੇੜਕਾ ਮੇਨ ਤੋਂ ਖਾਸ ਤੌਰ ਤੇ ਫਸਿਆ ਹੋਇਆ। ਕੱਲ ਬੈਠਕ ਵੀ ਹੈਗੀ ਹੈ। ਹੁਣ ਸਰਕਾਰਾਂ ਨੇ ਇਹ ਦੇਖਣਾ ਹੈ, ਕੇਂਦਰ ਸਰਕਾਰ ਨੇ, ਵੀ ਇਹ ਜਿਹੜੀ ਗਰੰਟੀ ਹੈ ਉਹ ਕਿਸ ਢੰਗ ਨਾਲ ਅਪਰੂਵ ਕਰਦੇ ਨੇ। ਸਰਕਾਰਾਂ ਨੇ ਇਹ ਵੀ ਦੇਖਣਾ ਕਿ ਬਜਟ ਦੇ ਵਿੱਚ ਕਿੰਨਾ ਕੁ ਫਰਕ ਪਊਗਾ, ਕਿ ਕਈ ਲੱਖ ਕਰੋੜ ਰੁਪਏ ਦੇ ਜਿਹੜੀ ਐਮਐਸਪੀ ਆ ਉਹ ਦੇਣੀ ਪੈਣੀ ਹੈ। ਦੂਜੇ ਜਿਹੜੇ ਇਨਫਰਾਸਟ੍ਰਕਚਰ ਦੇ ਉੱਤੇ ਕੀ ਅਸਰ ਪਊਗਾ, ਬਾਕੀ ਜਿਹੜੇ ਪਾਲਿਸੀਆਂ ਨੇ, ਬਾਕੀ ਜਿਹੜਾ ਸਭ ਚੀਜ਼ਾਂ ਜਿੱਥੇ ਸਰਕਾਰੀ ਖਰਚ ਹੁੰਦਾ ਉਹ ਵੀ ਦੇਖਣਾ ਪਊਗਾ। ਇਹਨਾਂ ਨੇ ਜੋ ਹੈਗਾ ਪਲੱਸ ਮਾਈਨਸ ਕਰਕੇ ਸਭ ਚੀਜ਼ਾਂ ਵਿਚਾਰਨੀਆਂ ਨੇ, ਉਸ ਤੋਂ ਬਾਅਦ ਇਹ ਫੈਸਲਾ ਲੈਣਾ ਕਿ ਅਸੀਂ ਇਹ ਐਮਐਸਪੀ ਦੇ ਉੱਤੇ ਗਰੰਟੀ ਕਿਸ ਢੰਗ ਨਾਲ ਦੇਣੀ ਹੈ, ਜਾਂ ਹੋ ਸਕਦਾ ਕਿ ਨਵਾਂ ਕੋਈ ਰਾਹ ਲੱਭ ਲੇ। ਇਹ ਵੀ ਹੋ ਸਕਦਾ ਕਿ ਆਪਣੇ ਭਾਜਪਾ ਔਰ ਜਿਹੜੇ ਭਾਜਪਾ ਦੇ ਤਿੰਨ ਮੰਤਰੀ ਨੇ ਔਰ ਜਿਹੜੇ ਕਿਸਾਨ ਆਗੂ ਨੇ, ਇਹ ਬੈਠ ਕੇ ਕੋਈ ਵਿਚਲਾ ਰਾਹ ਕੱਢ ਲੈਣ ਕਿ ਜਿਹਦੇ ਨਾਲ ਦੋਨੇ ਪਾਸੇ ਮਸਲਾ ਹੱਲ ਹੋ ਜੇ। ਪਰ ਸਹਿਮਤੀ, ਪਰ ਦੂਜੇ ਪਾਸੇ ਇਹ ਵੀ ਚੀਜ਼ ਹੈ ਕਿ ਕਿਸਾਨ ਆਗੂ ਇਸ ਗੱਲ ਤੇ ਹੁਣ ਤੱਕ, ਅੱਜ ਤੱਕ ਦੀ ਜੇ ਗੱਲ ਕਰੀਏ ਤੇ ਅੜੇ ਹੋਏ ਨੇ ਕਿ ਨਹੀਂ, ਸਾਨੂੰ ਐਮਐਸਪੀ ਤੋਂ, ਕਾਨੂੰਨ ਤੋਂ ਥੱਲੇ ਕੋਈ ਵੀ ਚੀਜ਼ ਮਨਜ਼ੂਰ ਨਹੀਂ ਹੈਗੀ। ਸੋ ਇਹ ਚੀਜ਼ ਬੜੇ ਵਿਚਾਰਨ ਵਾਲੀ ਹੈ। ਹੁਣ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਲੋਕ ਸਭਾ ਚੋਣਾਂ ਆ ਰਹੀਆਂ ਨੇ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ, ਹੁਣ ਇੱਕ ਪਾਸੇ ਆਪਾਂ Congress ਦੀ ਗੱਲ ਕਰੀਏ ਤੇ Punjab Congress ਦੇ ਵਿੱਚ ਆਪਣਾ ਨਿੱਜੀ Punjab Congress ਦੇ ਵਿੱਚ ਇਸ ਰੇੜਕਾ ਲੱਗਿਆ ਹੈ ਸਿੱਧੂ ਦੇ ਮੁੱਦੇ ਦੇ ਉੱਤੇ। ਹੁਣ ਵੇਖਣਾ ਇਹ ਹੈ ਕਿ ਜੇ ਹਾਲਾਤ ਇਦਾਂ ਹੀ ਰਹਿੰਦੇ ਨੇ, ਕੀ ਨਵਜੋਤ ਸਿੰਘ ਸਿੱਧੂ ਨੂੰ ਪਹਿਲਾਂ ਤੇ Punjab Congress ਕਹਿੰਦੀ ਸੀਗੀ ਕਿ ਹਾਈ ਕਮਾਂਡ ਨੂੰ ਇਹਨੂੰ ਕੱਢ ਦੇਣਾ ਚਾਹੀਦਾ, ਕਿਨਾਰੇ ਲਾ ਦੇਣਾ ਚਾਹੀਦਾ। ਮੇਰੀ ਅੱਜ ਬਹੁਤ ਵੱਡੇ ਆਗੂ ਨਾਲ ਗੱਲ ਹੋਈ ਸੀ, ਉਹਨਾਂ ਨੇ ਤੇ ਸਿੱਧੇ ਤੌਰ ਤੇ ਕਹਿ ਦਿੱਤਾ ਸੀ ਕਿ ਨਹੀਂ, ਨਵਜੋਤ ਸਿੰਘ ਸਿੱਧੂ ਜਿਹੜਾ ਹੈਗਾ ਸਾਡੀ ਪਾਰਟੀ ਦੇ ਵਿੱਚ ਅਨੁਸ਼ਾਸਨ ਜਿਹੜਾ ਹੈ ਨਾ ਬਰਕਰਾਰ ਨਹੀਂ ਰੱਖ ਪਾ ਰਹੇ ਤੇ ਪਾਰਟੀ ਨੂੰ ਇਹਨਾਂ ਨੂੰ ਲਾਂਭੇ ਕਰ ਦੇਣਾ ਚਾਹੀਦਾ। ਹੁਣ ਪਾਰਟੀ ਜਿਹੜੀ ਹੈ Congress Punjab ਦੀ ਜਾਂ ਹਾਈ ਕਮਾਂਡ ਜਿਹੜੀ ਹੈਗੀ ਉਹ ਕੀ ਫੈਸਲਾ ਲੈਂਦੀ ਹੈ ਕਿ ਆ ਜਿਹੜੀਆਂ ਲੋਕ ਸਭਾ ਚੋਣਾਂ ਨੇ ਇਹਦੇ ਵਿੱਚ ਸਿੱਧੂ ਨੂੰ ਟਿਕਟ ਦਿੱਤੀ ਜਾਊਗੀ ਕਿ ਜਾਂ ਕਿ ਨਹੀਂ ਦਿੱਤੀ ਜਾਊਗੀ, ਇਹ ਵੀ ਬੜਾ ਵੱਡਾ ਸਵਾਲ ਹੈ। ਦੂਜੇ ਪਾਸੇ ਇਹ ਵੀ ਚੀਜ਼ ਹੈ, ਗੱਲਾਂ ਕਨਸੂਆਂ ਇਹ ਵੀ ਸਾਹਮਣੇ ਆ ਰਹੀਆਂ ਸਨ ਕਿ ਹੋ ਸਕਦਾ ਹੈ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਹੈਗੇ ਉਹ ਭਾਜਪਾ ਦੇ ਚਲੇ ਜਾਣ, ਭਾਜਪਾ ਦਾ ਹੱਥ ਫੜ ਲੈਣ ਜਾ ਕੇ। ਪਰ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਇਹ ਗੱਲ ਕਹੀ ਸੀ ਕਿ ਇਹ ਤਾਂ ਸਾਡੀ ਜਿਹੜੀ ਹੈਗੀ ਹੈ ਪਾਰਟੀ, ਇਹ ਤੇ ਸਾਡੇ ਮਾਂ ਪਾਰਟੀ ਹੈ, ਅਸੀਂ ਛੱਡ ਕੇ ਨਹੀਂ ਜਾ ਸਕਦੇ, ਮੈਂ ਵਰਕਰ ਦੇ ਤੌਰ ਤੇ। ਇਹੋ ਜਿਹੀਆਂ ਗੱਲਾਂ ਵੀ ਜਿਹੜੀਆਂ ਸਾਹਮਣੇ ਆਈਆਂ ਸੀ। ਪਰ ਗੱਲ ਇਹ ਹੈ ਭੁਪਿੰਦਰ ਜੀ, ਹਾਲਾਤ ਸਮੀਕਰਨ ਕਈ ਵਾਰ ਇਹੋ ਜਿਹੇ ਹੁੰਦੇ, ਕਿਉਂਕਿ ਇੱਕ ਵਾਲੇ ਤੇ ਵੇਲਾ ਤੇ ਉਹ ਵੀ ਸੀਗਾ ਜਦੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਭਾਜਪਾ 'ਚ ਹੁੰਦੇ ਸੀ, ਉਦੋਂ ਉਹਨਾਂ ਦੀ ਮਾਂ ਪਾਰਟੀ ਭਾਜਪਾ ਸੀ, ਫਿਰ ਉਹ ਛੱਡ ਕੇ ਇੱਧਰ ਆ ਗਏ। ਸੋ ਸਿਆਸੀ ਲੋਕਾਂ ਦਾ ਇੱਕ ਪਾਰਟੀ ਤੋਂ ਦੂਜੀ ਪਾਰਟੀ 'ਚ ਜਾਣਾ ਜਾਂ ਦੂਜੀ ਪਾਰਟੀ ਤੋਂ ਤੀਜੀ 'ਚ ਜਾਣਾ, ਫਿਰ ਪਹਿਲੀ 'ਚ ਆਉਣਾ, ਇਹ ਲੱਗਿਆ ਰਹਿੰਦਾ। ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਜਿੱਥੇ ਜਾਣਗੇ ਤਾਂ ਉਹ ਕਹਿਣਗੇ ਜੀ ਇਹ ਸਾਡੀ ਮਾਂ ਪਾਰਟੀ ਹੈ, ਜਦੋਂ ਵਾਪਸ ਠੀਕ ਹੈ ਦੂਸਰੀ ਪਾਰਟੀ 'ਚ ਜਾਣਗੇ ਜੀ ਨਹੀਂ ਜੀ ਉਹ ਪਾਰਟੀ ਦੇ ਅਸੂਲ ਸਾਨੂੰ ਪਸੰਦ ਨਹੀਂ ਸੀ, ਇਹ ਪਾਰਟੀ ਦੇ ਅਸੂਲ ਪਸੰਦ ਨੇ ਸਾਨੂੰ, ਫਿਰ ਉੱਥੋਂ ਚੱਲ ਜਾਣਗੇ ਜੀ। ਜਦੋਂ ਵਾਪਸ ਜਾਂਦੇ ਨੇ ਫਿਰ ਕਹਿੰਦੇ ਜੀ ਅਸੀਂ ਆਪਣੇ ਘਰ ਵਾਪਸੀ ਕਰ ਲਈ ਹੈ। ਸੋ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਲੱਗੀਆਂ ਰਹਿੰਦੀਆਂ ਨੇ ਜੀ।
ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸਨ ਵਰਿੰਦਰ ਜੀ, ਸੀਨੀਅਰ ਜਰਨਲਿਸਟ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ ਸਿਆਸੀ ਮੁੱਦਿਆਂ ਤੇ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।